ਪ੍ਰੋਪੇਗੈਂਡਾ ਤੁਸੀਂ ਸੁਣ ਰਹੇ ਹੈ ਕਿ ਕਾਂਗਰਸ ਨਾਲ ਰਲ ਗਿਆ। ਸੋ ਇਹਦੇ ਸੰਬੰਧ 'ਚ ਮੈਂ ਪੁੱਛ ਲੈਣਾ ਸਿੱਖਾਂ ਤੋਂ ਕਿ ਐਸ ਐਜੀਟੇਸ਼ਨ ਵਿੱਚ ਤੇ ਐਸ ਕਾਂਗਰਸ ਦੇ ਰਾਜ ਵਿੱਚ ਦਾਸ ਦੇ ਲਾਇਸੈਂਸ ਸਾਰੇ ਕੈਂਸਲ ਹੋਏ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਦੇ ਲਾਇਸੈਂਸ ਬਣੇ ਆ। ਫੈਸਲਾ ਸੰਗਤ ਨੇ ਕਰਨਾ, ਮੈਂ ਕਿਸੇ ਨੂੰ ਕਾਂਗਰਸੀ ਨਹੀਂ ਕਹਿਣਾ, ਨਾ ਮੈਂ ਅੱਜ ਤੱਕ ਕਿਸੇ ਅਕਾਲੀ ਨੂੰ ਕਿਹਾ। ਮੇਰੇ ਲਾਇਸੈਂਸ ਸਾਰੇ ਰੱਦ ਹੋਏ ਆ ਤੇ ਉਮਰਾ ਨੰਗਲ ਜੋ ਹੈ ਉਹਦੇ ਲਾਇਸੈਂਸ, ਉਹਦੀ ਕਾਰਬਾਈਨ ਦਾ ਲਾਇਸੈਂਸ ਇਸ ਰਾਜ ਵਿੱਚ ਬਣਿਆ। ਇਹ ਸੰਗਤ ਇੱਥੋਂ ਦੇ ਫੈਸਲਾ ਕਰ ਲਓ। ਸੋ ਮੇਰੀ ਗ੍ਰਿਫਤਾਰੀ ਹੋਣੀ, ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਪੋਥੀਆਂ ਦਾ ਅਗਨ ਭੇਟ ਹੋਣਾ, ਦੋਵੇਂ ਬੱਸਾਂ ਸੜਨੀਆਂ, 18 ਸਿੰਘਾਂ ਦਾ ਸ਼ਹੀਦ ਹੋਣਾ, ਸਿੱਖਾਂ ਦੇ ਕੁੱਟ ਪੈਣੀ, ਘਰਾਂ ਨੂੰ ਅੱਗਾਂ ਲੱਗਣੀਆਂ, ਵਿਦਿਆਰਥੀਆਂ ਨੂੰ ਪੁੱਠੇ ਲਟਕਾਇਆ ਜਾਣਾ, ਇੰਨਾ ਕਾਂਡ ਹੋਣ ਦੇ ਬਾਵਜੂਦ ਵੀ ਸਾਨੂੰ ਸ਼ਰਮ ਨਾ ਆਈ ਸਾਡੇ ਲੋਕਾਂ ਨੂੰ, ਜਿਹੜੇ ਲੋਕ ਕਹਿੰਦੇ ਕਿ ਕਾਂਗਰਸੀ ਹੈ। ਤੇ ਤੁਹਾਡੇ ਕੋਲੋਂ ਮੈਂ ਬੜੇ ਪਿਆਰ ਨਾਲ ਪੁੱਛਦਾ ਕਿ 36 ਦੇ 36 ਐਮਐਲਏ ਆਪਣੇ ਦਰਬਾਰੇ ਦੇ ਘਰ ਰੋਟੀ ਖਾ ਕੇ ਨਹੀਂ ਆਏ ਚੰਡੀਗੜ੍ਹੋਂ? ਇਹ ਤੁਸੀਂ ਇੱਥੋਂ ਦੀ ਸੰਗਤ ਇਹਨਾਂ ਨੂੰ ਚਿੱਠੀਆਂ ਦੁਆਰਾ ਪੁੱਛ ਲਿਓ ਜਾਂ ਸੱਦ ਕੇ ਪੁੱਛ ਲਿਓ। ਤੇ ਦਿਨ ਮੈਂ ਦੱਸ ਦੇਣਾ ਜਿਸ ਦਿਨ ਆਏ, ਜਿਸ ਦਿਨ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਦੀਆਂ ਵੋਟਾਂ ਪਾਈਆਂ, ਉਸ ਦਿਨ ਇੱਕ ਵੀ ਸਾਡਾ ਭਰਾ ਦੱਸੇ ਜਿਹੜਾ ਦਰਬਾਰੇ ਮੁੱਖ ਮੰਤਰੀ ਦੇ ਘਰ ਰੋਟੀ ਖਾ ਕੇ ਨਹੀਂ ਆਇਆ। ਕੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਾਤਲ ਨਹੀਂ? ਜੇ ਭਰਾ ਕਹਿੰਦੇ ਵੀ ਅਸੀਂ ਨਹੀਂ ਖਾਧੀ, ਤੇ ਇਹਨਾਂ ਨੂੰ ਪੁੱਛ ਕੇ ਦੱਸੋ ਵੀ ਕਿੰਨਿਆਂ ਨੇ ਨਹੀਂ ਖਾਧੀ। ਇਹ ਆਪ ਫੈਸਲਾ ਕਰਕੇ ਤੁਹਾਨੂੰ ਦੱਸਣਾ। ਐਸਐਸਪੀ ਬੈਂਸ ਜੋ ਇਸ ਵੇਲੇ ਸੰਗਰੂਰ ਲੱਗਾ ਹੋਇਆ ਹੈ, ਜੋ ਕੁਲਵੰਤ ਸਿੰਘ ਨਾਗੋਕਿਆ ਵਾਲੇ ਦਾ ਪੱਕਾ ਕਾਤਲ ਹੈ, ਜਿਹਨੇ ਸੀਖਾਂ ਲੋਹੇ ਦੀਆਂ ਕੁਲਵੰਤ ਸਿੰਘ ਦੇ ਪੇਟ ਵਿੱਚ ਦੀ ਕੱਢੀਆਂ, ਮੱਥਾ ਸਾੜਿਆ, ਉਂਗਲਾਂ ਇੱਕ ਇੱਕ ਪੋਟਾ ਕਰਕੇ ਤੋੜੀਆਂ, ਸੱਜੀ ਲੱਤ ਤੋੜੀ। ਕੁਲਵੰਤ ਸਿੰਘ ਦਾ ਸੰਸਕਾਰ ਮੈਂ ਆਪਣੇ ਹੱਥੀਂ ਕਰਵਾਇਆ ਨਾਗੋਕਿਆ ਵਾਲੇ ਦਾ, ਟੌਹੜਾ ਵੀ ਨਾਲ ਸੀ ਉਹਦੇ ਮੇਰੇ। ਉਹਨਾਂ ਨੂੰ ਪੁੱਛ ਲਓ ਵੀ ਐਸੀ ਹਾਲਤ ਸੀ ਕਿ ਨਹੀਂ। ਉਸ ਕੁਲਵੰਤ ਸਿੰਘ ਨਾਗੋਕਿਆ ਵਾਲੇ ਦਾ ਕਾਤਲ ਐਸ ਸੰਘਰਸ਼ ਦੇ ਵਿੱਚ ਕਿ ਗੁੰਮਜ ਸਮੁੰਦਰੀ ਹਾਲ ਵਿੱਚ ਬੈਠ ਕੇ ਡਿਕਟੇਟਰ ਦੇ ਭਾਅ ਚਾਹ ਪੀ ਕੇ ਨਹੀਂ ਗਿਆ? ਕਿ ਜਿਸ ਹਰਬੰਸ ਲਾਲ ਖੰਨੇ ਨੇ ਇਹ ਗੱਲਾਂ ਕਹੀਆਂ ਕਿ ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ, ਉਸ ਮਨੁੱਖ ਦੇ ਨਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਐਸ ਜੋੜ ਮੇਲੇ ਵਿੱਚ ਅੰਮ੍ਰਿਤਸਰ ਦੇ ਜੋੜਾ ਘਰ ਕੋਲੇ ਖੜੋ ਕੇ ਪਾਲਕੀ ਦੇ ਅੱਗੇ ਉਹਦੇ ਨਾਲ ਜੱਫੀ ਪਾ ਕੇ ਫੋਟੋ ਨਹੀਂ ਲਵਾਈ। ਇਹ ਹੁਣ ਸੰਗਤ ਫੈਸਲਾ ਕਰੇ ਕਿ ਮੈਂ ਕੀ ਹਾਂ। ਮੈਂ ਕਿਸੇ ਅਕਾਲੀ ਭਰਾ ਨੂੰ ਇਹ ਨਹੀਂ ਕਹਿਣਾ ਵੀ ਇਹ ਕਾਂਗਰਸੀ ਆ ਜਾਂ ਕੌਣ, ਇਹਦਾ ਫੈਸਲਾ ਸੰਗਤ ਕਰਿਓ।
ਤੇ ਕਰਤੂਤ ਮੈਂ ਆਪਣੀ ਵੀ ਦੱਸ ਦਿੱਤੀ, ਕਰਤੂਤ ਇਹਨਾਂ ਦੀ ਵੀ ਦੱਸ ਦਿੱਤੀ ਹੈ। ਇਹਦੇ ਵਿੱਚੋਂ ਜੇ ਰੱਤੀ ਮਾਤਰ ਵੀ ਫਰਕ ਹੋਵੇ ਤੇ ਮੈਂ ਆਪਣਾ ਸਿਰ ਵੱਢ ਕੇ ਤੁਹਾਡੇ ਪੇਸ਼ ਕਰ ਦਿਆਂਗਾ। ਵੀ ਮੇਰੀਆਂ ਬੱਸਾਂ ਸੜਨ ਮੈਂ ਤਾਂ ਵੀ ਕਾਂਗਰਸੀ, ਲਾਇਸੈਂਸ ਮੇਰੇ ਕੈਂਸਲ ਹੋਣ ਮੈਂ ਤਾਂ ਵੀ ਕਾਂਗਰਸੀ, ਨਾਲ ਦੇ ਸਿੰਘ ਸ਼ਹੀਦ ਹੋ ਜਾਣ ਮੈਂ ਤਾਂ ਵੀ ਕਾਂਗਰਸੀ, ਤੇ ਜੇ ਸਿੰਘਾਂ ਤੇ ਕੁੱਟ ਪਵੇ ਮੈਂ ਤਾਂ ਵੀ ਕਾਂਗਰਸੀ, ਜੇ ਸਿੰਘਾਂ ਦਾ ਇਤਨਾ ਨੁਕਸਾਨ ਹੋਵੇ, ਵਿਦਿਆਰਥੀ ਮੇਰੇ ਨਾਲ ਦੇ ਪੁੱਠੇ ਫੜ ਕੇ ਲਟਕਾਏ ਜਾਣ ਮੈਂ ਤਾਂ ਵੀ ਕਾਂਗਰਸੀ, ਇਹਨਾਂ ਦੇ ਲਾਇਸੈਂਸ ਬਣ ਤਾਂ ਵੀ ਅਕਾਲੀ, ਇਹਨਾਂ ਕੋਲ ਕਾਤਲ ਚਾਹਾਂ ਪੀਣ ਤਾਂ ਵੀ ਅਕਾਲੀ, ਇਹ ਕਾਤਲਾਂ ਨੂੰ ਜੱਫੀਆਂ ਪਾਉਣ ਤਾਂ ਵੀ ਅਕਾਲੀ, ਇਹ ਸਾਰੇ ਦੇ ਸਾਰੇ ਕਾਂਗਰਸੀਆਂ ਦੇ ਘਰ ਰੋਟੀ ਖਾ ਲੈਣ ਤੇ ਤਾਂ ਵੀ ਅਕਾਲੀ। ਤੇ ਮੈਂ ਅਕਾਲ ਤਖਤ ਸਾਹਿਬ ਤੇ ਬੈਠ ਕੇ ਇੰਟਰਵਿਊ ਦੇ ਰਿਹਾ, ਭਰ ਰਿਹਾ। ਸੋ ਮੈਂ ਪਰ ਇਹ ਨਿਸ਼ਚੇ ਨਾਲ ਕਹਿਣ ਨੂੰ ਤਿਆਰ ਹੈ ਕਿ 8 ਸਾਲਾਂ ਵਿੱਚ, 8ਵਾਂ ਸਾਲ ਮੈਨੂੰ ਹੋਇਆ ਦਸਤਾਰਬੰਦੀ ਹੋਈ ਨੂੰ, 8 ਸਾਲਾਂ ਵਿੱਚ ਕਿਸੇ ਕਾਂਗਰਸੀ ਐਮਐਲਏ ਦੇ ਘਰੋਂ, ਕਿਸੇ ਅਕਾਲੀ ਐਮਐਲਏ ਦੇ ਘਰੋਂ, ਕਿਸੇ ਕਾਮਰੇਡ ਐਮਐਲਏ ਦੇ ਘਰੋਂ, ਕਿਸੇ ਸੋਸ਼ਲਿਸਟ ਐਮਐਲਏ ਦੇ ਘਰੋਂ ਦਾਸ ਨੂੰ ਕਿਸੇ ਨੇ ਫਿੱਕੇ ਪਾਣੀ ਦੀ ਵੀ ਘੁੱਟ ਇੱਕ ਪੀਂਦਿਆਂ ਹੋਇਆਂ ਮੈਨੂੰ ਕਿਸੇ ਨੇ ਵੇਖਿਆ ਜਾਂ ਫੜਿਆ ਤੇ ਮੈਂ ਆਪਣੇ ਸਿਰ ਵਢਵਾਉਣ ਨੂੰ ਤਿਆਰ।